ਹਵਾ ਦਾ ਬੁੱਲਾ ਆ ਜਾ ਬਣ ਕੇ ਵੇ ਬੈਠੀ ਮੰਜੇ ਤੇ ਪੱਖੀ ਦੀ ਝੱਲ ਮਾਰਾਂ। ਹਵਾ ਦਾ ਬੁੱਲਾ ਆ ਜਾ ਬਣ ਕੇ ਵੇ ਬੈਠੀ ਮੰਜੇ ਤੇ ਪੱਖੀ ਦੀ ਝੱਲ ਮਾਰਾਂ। ਵੇ ਚੜ ਕੇ ਚਬਾਰੇ ਸੌਂਗੀਆਂ ਮੇਰੇ ਹਾਣ ਦੀਆਂ ਸਭ ਮੁਟਿਆਰਾਂ। ਹਵਾ ਦਾ ਬੁੱਲਾ ਆ ਜਾ ਬਣ ਕੇ ਵੇ ਬੈਠੀ ਮੰਜੇ ਤੇ ਪੱਖੀ ਦੀ ਝੱਲ ਮਾਰਾਂ। ਰੰਗਲਾ ਚੁਬਾਰਾ ਛੱਡ ਕੇ ਕਿੱਥੇ ਲਾ ਲਿਆ ਚੰਦਰਿਆ ਡੇਰਾ। ਕਰਦਿਆਂ ਮਾਲਕਾਂ ਬਿਨਾ ਸਾਨੂੰ ਵੱਢ ਵੱਢ ਖਾਵੇ ਸੁੰਨਾ ਵੇੜਾ ਵੇ। ਕਰਦਿਆਂ ਮਾਲਕਾਂ ਬਿਨਾ ਸਾਨੂੰ ਵੱਢ ਵੱਢ ਖਾਵੇ ਸੁੰਨਾ ਵੇੜਾ ਵੇ। ਪੰਛੀ ਵੀ ਕਦੋਂ ਦੇ ਮੁੜ ਗਏ ਬੰਨ ਬੰਨ ਕੇ ਘਰਾਂ ਨੂੰ ਡਾਰਾਂ। ਹਵਾ ਦਾ ਬੁੱਲਾ ਆ ਜਾ ਬਣ ਕੇ ਵੇ ਬੈਠੀ ਮੰਜੇ ਤੇ ਪੱਖੀ ਦੀ ਝੱਲ ਮਾਰਾਂ। ਵੇ ਚੜ ਕੇ ਚਬਾਰੇ ਸੌਂਗੀਆਂ ਮੇਰੇ ਹਾਣ ਦੀਆਂ ਸਭ ਮੁਟਿਆਰਾਂ। ਹਵਾ ਦਾ ਬੁੱਲਾ ਆ ਜਾ ਬਣ ਕੇ ਵੇ ਬੈਠੀ ਮੰਜੇ ਤੇ ਪੱਖੀ ਦੀ ਝੱਲ ਮਾਰਾਂ।